ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਵੀਰੇ? ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਤੇ ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਭਾਈ ਸਾਹਿਬ ਕਬੂਤਰੀਆਂ ਆਪਣਾ ਜਿਹੜਾ ਰਾਤ ਸਾਂਭਣ ਵਾਲੀਆਂ ਦੋਵੇਂ ਬਾਹਰ ਪਾਈਆਂ ਸੀ ਹਨਾ, ਉਹ ਚੱਕ ਲਈਆਂ ਵੀ ਅੰਦਰ, ਉਹਨਾਂ ਨੂੰ ਕਰ ਲਿਆ ਅੰਦਰ ਆਪਾਂ। ਤੇ ਬਿੱਠਾਂ ਬੁੱਠਾਂ ਬਈ ਉਹੀ ਕੰਮ ਇਹਨਾਂ ਦਾ ਹਨਾ, ਚਿੱਟੀਆਂ ਬਿੱਠਾਂ ਤੇ ਵਿਦ ਪਾਣੀ ਰੋਕ ਕੇ, ਪਾਣੀ ਵੀ ਰੋਕੀ ਬੈਠੀਆਂ, ਬਣਿਆ ਪਾਣੀ ਜਿਹੜਾ ਰਾਤ ਦਾ ਲਾ ਕੇ ਪਿਆ ਨਾ ਮੈਂ, ਲਗਭਗ ਅੱਠ ਦਸ ਘੰਟੇ ਹੋ ਗਏ। ਤੇ ਬਿੱਠਾਂ ਵੀ ਚਿੱਟੀਆਂ, ਸ਼ਾਇਦ ਇੱਕ ਕਬੂਤਰੀ ਮਲਾਪ ਵੀ ਮਾਰੀ ਪਈ ਬਿੱਠਾਂ ਵਿੱਚ ਨਾ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਬਦਾਮ ਵੀ ਭਿਉਣੇ ਭੁੱਲ ਗਏ ਸੀ ਭਾਈ, ਸੋ ਇਸ ਲਈ ਬਦਾਮ ਆਪਾਂ ਹੁਣੇ ਭਿਉਂਦੇ ਆ ਸੁਬਾਹ ਉੱਠ ਕੇ। ਰਾਤ ਨਹੀਂ ਪਤਾ ਲੱਗਾ ਬਈ ਹੁਣ, ਰਾਤ ਤਾਂ ਮੈਂ ਸੌਂ ਹੀ ਗੱਲ ਸਹੀ ਦੱਸਦਾ ਮੈਂ। ਤੇ ਆਪਣੀਆਂ ਵੀ ਚਿੱਟੀਆਂ ਬਿੱਠਾਂ ਕਰੋ ਚੈੱਕ ਮਹਾਰਾਜ ਜੀ, ਚਿੱਟੀਆਂ ਬਿੱਠਾਂ ਵਿਦ ਉਹ ਆਪਣੀ ਹਰੇ ਬਾਈ। ਤੇ ਬਸ ਆਹੀ ਕੋਈ ਸੀ ਨਾ, ਹੋਰ ਮੰਨ ਕੇ ਚੱਲ ਦੂਜੀ ਮਲਾਪੀ ਮਾਰੀ ਪਈ ਆਪਣੀ ਕਾਲੀ ਚੀਨੀ ਦਾ ਤੜਕੋ ਤੜਕੀ ਵੇਖ ਕੇ ਮਨ ਹੀ ਖੁਸ਼ ਕਰ ਹੋ ਗਿਆ ਮੇਰਾ ਤਾਂ ਉਹਨੂੰ ਵੇਖ ਕੇ। ਮੈਂ ਵੀ ਇਹ ਪਾਊਗਾ ਇੱਥੇ ਭੈਣ ਨਹੀਂ ਅੱਜ ਫੜ ਜਾ ਲਓ ਆ ਜਾ। ਇਹੋ ਜਿਹੀਆਂ ਬਿੱਠਾਂ ਕਿਹੜਾ ਕਬੂਤਰ ਮਾਰਦਾ ਹੁੰਦਾ ਬਈ ਸਾਂਭਣ ਵਾਲਾ, ਉਹ ਵਿੱਚ ਮਲੱਪ ਪਿਆ, ਠੀਕ ਹੈ, ਇੱਕ ਮਲੱਪ ਆ ਗਿਆ ਬਿੱਠ 'ਚ। ਤੇ ਮੈਂ ਸੈੱਟ ਹੈ ਕੰਮ, ਓਕੇ ਨੇ ਰਿਪੋਰਟਾਂ। ਬਾਕੀ ਦੇਖਦੇ ਆ ਭਾਈ, ਚਲੋ ਇੱਕ ਲੈ ਜਾਂਦੇ ਯਾਰ, ਜਾਂ ਤਾਂ ਹਨਾ ਹੈ ਤਾਂ ਦੋਵੇਂ ਸਹੀ ਨਹੀਂ, ਸੈੱਟ ਨਹੀਂ ਬਈ, ਮੈਨੂੰ ਨਹੀਂ ਲੱਗਦਾ ਸਿਰੇ ਜਾਣਾ ਕਬੂਤਰੀਆਂ। ਤੇ ਫਿਰ ਦੋਵਾਂ ਚੋਂ ਇੱਕ ਲੈ ਚੱਲਦਾ ਜਾਂ ਤਾਂ ਹੁਣ ਜੇ। It's T time ਮੇਰੇ ਵੀਰੋ। ਤੇ ਕਹਿੰਦੇ ਆਪਣਾ ਪਲੇਅਰ ਵੀ ਪਹੁੰਚਿਆ ਹੋਇਆ, ਚੱਲ ਕੇ ਕਰਾਉਣੇ ਆ ਮੁਲਾਕਾਤ ਤੁਹਾਡੀ ਉਹਦੇ ਨਾਲ। ਲਓ ਸੁਖਜਿੰਦਰ ਜੀ, ਪੀਓ ਜੀ ਚਾਹ, ਅੱਜ ਪਹਿਲੀ ਵਾਰੀ ਚਾਹ ਪੀ ਕੇ ਤੁਰੇ ਘਰੋਂ। ਅੰਦਰ ਸਮਾਨ ਜਾ ਪਿਆ ਮਾੜਾ ਜਿਹਾ ਖਾਣ ਪੀਣ ਨੂੰ, ਕੁਰਕੁਰੇ ਭੂਈ ਗਏ ਉਹ ਖਾ ਲਗੇ। ਭਾਈ ਇੱਕ ਛੱਡਤੀ ਸੀ ਜੀ ਅੰਦਰ ਕਬੂਤਰੀ, ਤੇ ਐਂਟਰੀ ਫੀਸ ਅਸੀਂ ਵੱਡੀ ਲਿਆਂਦੀ, ਐਂ ਲੱਗਦਾ ਜਿਵੇਂ ਬੱਤੀ ਸੌ ਭਰਨਾ ਹੁੰਦਾ ਨਾ, ਐਂ ਲੱਗਦਾ ਜਿਵੇਂ ਵੱਡੀ ਟਰੈਕਟਰ ਵਾਲੀ ਬਾਈ ਤੇ। ਇਹ ਫਿਰ ਤੈਨੂੰ ਪਤਾ ਹੈ ਫੀਸਾਂ ਕਈ ਭਰਨੀਆਂ ਪੈਂਦੀਆਂ ਮੈਨੂੰ, ਸਾਰੇ ਪੈਸੇ ਮੈਂ ਪਹਿਲਾਂ ਹੀ ਲੈ ਲਏ, ਮੈਂ ਇਕੱਠੇ ਹੀ ਫੜ ਲਿਆ ਮੈਂ ਘਰੋਂ ਨਾ, ਗੂਗਲ ਪੇ ਤਾਂ ਕਰਨੀ ਸੀ ਮੈਂ। ਕਰ ਲਈ ਤਿਆਰੀ ਬਾਜੀ ਤੇ ਜਾਣ ਦੀ ਬਈ ਹਨਾ। ਤੇ ਰਹਿ ਸੀਗੀ ਇੱਕ ਛੱਡਾਂਗੇ ਫਿਰ ਸੀ ਵੀ ਚੱਲ ਹਨਾ ਦੋਵੇਂ ਦੋਵੇਂ ਛੱਡ ਲਾਂਗੇ, ਮੈਂ ਕੋਈ ਚੱਕਰ ਨਹੀਂ ਆ, ਦੇਖੀ ਜਾਊਗੀ। ਜਿੱਥੇ ਇੰਨੀਆਂ ਛੱਡ ਦਗਾ ਫਿਰ ਉੱਥੇ ਬਾਰਾਂ ਸੌ ਰੁਪਏ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਤੇ ਕਬੂਤਰਾਂ ਦੋਵੇਂ ਪਿੰਜਰੇ 'ਚ ਪਾਲੀਆਂ ਵੀ ਹਨਾ, ਮਲੱਪਾਂ ਮਲੁੱਪਾਂ ਵਾਲੀਆਂ ਹੀ ਪਾਲੀਆਂ ਤੇ ਬਿਨਾਂ ਮਲੱਪਾਂ ਵਾਲੀਆਂ ਹੀ ਪਾਲੀਆਂ। ਗੱਲ ਮੁੱਕੀ ਰਾਤ ਗਈ ਬਈ, ਚਿੱਟੀਆਂ ਬਿੱਠਾਂ ਦੋਵੇਂ ਕਬੂਤਰੀਆਂ ਮਾਰ ਗਈਆਂ ਹਨਾ, ਤੇ ਆਪਣੀ ਗੁਲਾਬੀ ਬਗਲ ਵਾਲੀ ਮਲੱਪ ਮਾਰ ਗਈ ਬਈ, ਦੋ ਮਲੱਪ ਆ ਭਾਈ, ਇੱਕ ਆ ਪਿਆ ਤਕੜਾ ਕੰਮ ਹੈ, ਠੀਕ ਹੈ। ਐਸਟੀਮੇਟ ਤੁਹਾਨੂੰ ਹੁਣੇ ਦੇ ਦਿੰਦਾ ਮੈਂ। ਗੁਲਾਬੀ ਬਗਲ ਵਾਲੀ ਮੇਰੇ ਹਿਸਾਬ ਨਾਲ ਪਹਿਲੀ ਗੱਲ ਤਾਂ ਜੇ ਨਾ ਭੱਜੀਆਂ ਤਾਂ ਐ ਨਹੀਂ ਪਤਾ ਦੋਵੇਂ ਭੱਜ ਜਾਣ, ਕਬੂਤਰੀਆਂ ਭੱਜਣ ਵਾਲੀਆਂ ਹੀ ਹੈ, ਠੀਕ ਹੈ ਕਿ ਨਹੀਂ। ਤੇ ਫੂੰਜੇ ਟੂਸਲ ਤੋਂ ਉਮੀਦਾਂ ਹੈਗੀਆਂ ਮਾੜੀਆਂ ਮੋਟੀਆਂ, ਤੇ ਬਾਕੀ ਦੇਖੋ ਕੀ ਬਣਦਾ ਹਨਾ। ਚੱਲਦੇ ਆਂ ਲੈ ਕੇ me and my partner Sukhjinder Piaui, and ਦੇਖਦੇ ਆਂ ਕੀ ਬਣਦਾ ਫਿਰ। ਜਿੰਦੇ ਜਿੰਦੇ ਲਾ ਚੱਲੀਏ, ਸਮਾਨ ਪੱਤਾ ਬਾਹਲਾ ਪਿਆ ਹੁੰਦਾ, ਮੈਂ ਆਪਣੇ ਤੇ ਲੀਕ ਨਾ ਹੋਏ ਕੰਮ ਕੋਈ। ਜੀ ਹਾਂ ਮੇਰੇ ਵੀਰੋ, ਲੈ ਕੇ ਰੱਬ ਦਾ ਨਾਂ ਭਾਈ ਸਾਹਿਬ ਚੱਲ ਪਏ ਆ, ਠੀਕ ਹੈ ਕਿ ਨਹੀਂ। ਅੱਖ 'ਚ ਮੇਰੇ ਹੀ ਮੱਛਰ ਪੈ ਗਿਆ ਭਾਈ ਓਏ। ਪਹੁੰਚ ਗਏ ਬਾਜੀ ਵਾਲੇ ਪਿੰਡ। ਇੱਧਰ ਸਾਡੇ ਮਿੱਤਰ ਖੜੇ ਹੋਏ ਆ, ਸੱਜਣ ਪਿਆਰੇ, ਚੁੱਗਿਆਂ ਵਾਲੇ ਯਾਰ ਦੋਸਤ। ਕਬੂਤਰ ਕਾਫੀ ਨਹੀਂ, ਕਾਫੀ ਤਾਂ ਨਹੀਂ, ਚਾਲੀ ਪੰਜਾਹ ਕੀ ਹੈ।
ਠੀਕ ਹੈ, ਤੇ ਆਪਣੇ ਵਾਲਾ ਕੰਮ ਖਿੱਚੀ ਤੁਰੀ ਜਾਂਦੀਆਂ ਹੈਗੀਆਂ। ਇਹ ਤਾਂ ਇਹ ਤਾਂ ਨਿਆਰੇ ਹੀ ਲਈ ਜਾਂਦੀਆਂ। ਵੀਡੀਓ ਰਿਕਾਰਡ ਕਰ ਸਕਦਾ ਕੋਈ ਪਲੀਜ਼? ਲਓ ਜੀ,
ਦੁਬਾਰੇ ਬਣਾ ਲਈਏ ਕਿਵੇਂ ਚੱਲੀ ਜਾਂਦੀ?
ਚੱਲੀ ਜਾਂਦੇ ਬ్రో, ਕੋਈ ਚੱਕਰ ਨਹੀਂ। ਕਹਿੰਦਾ ਕਹਿੰਦਾ ਉਧਰ ਜਾ ਕੇ ਬਣਾ ਦੇ ਬਾਈ ਬਣੇ ਮਾੜਾ ਜਿਹਾ ਉਧਰਲੇ ਪਾਸੇ।
ਬਾਲਾ ਠੰਡਾ ਤਾਂ ਇੱਥੇ ਜੋ ਪਾ ਲਓ, ਸਾਡਾ ਤਾਂ ਕੋਸਾ ਹੀ ਹੈ।
ਉਸੇ ਹੀ ਹੈ ਭਾਈ। ਕਿਹੜਾ ਕੱਸੀ ਵਾਲਾ ਕੀ ਵੀਰਾ?
ਕੱਸੀ ਵਾਲਾ ਵੀ ਕੱਸੀ ਵਾਲਾ। ਤੂੰ ਨਹੀਂ
ਜਮਾਂ ਹੀ ਤੱਤਾ ਲਈ ਫਿਰਦੇ ਉਸ ਤਾਂ ਬ్రో।
ਅਸੀਂ ਪਾਕਿਸਤਾਨ ਵਾਲੀ ਕਰੀਮ ਦੇ ਛੱਡ ਦਿੰਦੇ।
ਉਹ ਗਰਮ ਕਰਕੇ ਗਰਮ ਕਰਕੇ ਛੱਡਦੇ ਆ।
ਇੱਥੇ ਤਾਂ ਉਹ ਨਾ ਨਾ ਜੋਤ ਕੇ ਨੂੰ ਬੱਚੇ ਛੱਡਣ ਲੱਗ ਗਏ, ਬੱਚੇ ਹੀ ਛੱਡਣੇ ਕਲੀਆਂ ਦੇ ਕਲੀਆਂ ਦੇ। ਖੰਭ ਨਿਕਲਿਆ ਵਾ, ਹੈ ਖੰਭ ਨਿਕਲਿਆ ਭੈਣ ਦੇ। ਚੱਕ ਗਿਆ ਹੋਊਗਾ ਤੂੰ। ਚੱਕ ਕੀ ਗਿਆ ਕਾ ਖੜਾ ਐਂ ਕੀ ਪਤਾ ਲੱਗਣਾ ਹੁੰਦਾ ਪਿੰਜਰੇ ਚ ਚੱਕ ਗਿਆ ਹੋਊਗਾ। ਇਹ ਟੱਚ ਇਹ ਨਹੀਂ ਮਾਰਦੇ ਹੁੰਦੇ ਕਬੂਤਰ, ਆਪਾਂ ਕਹਿੰਦੇ ਟੱਚ ਮਾਰ ਕੇ ਉੱਡ ਗਿਆ, ਆਹੀ ਚੱਕਰ ਹੁੰਦਾ। ਜਾਂ ਬਦਾਮ ਦਾ ਛੁਲਕ ਲੱਗ ਗਈ ਜਾਂ ਖੰਭ ਲੱਗ ਜਾਂਦਾ, ਹੋਰ ਕੁਛ ਨਹੀਂ ਹੋਇਆ ਹੁੰਦਾ। ਭੈਣ ਆਪਾਂ ਕਹਿੰਦੇ ਇਹਨੂੰ ਕੀ ਹੋ ਗਿਆ, ਸਕਿੰਟ 'ਚ ਤਾਂ ਬਹਿ ਕੇ ਉੱਡ ਗਿਆ। ਹੁਣ ਇਹਨੂੰ ਤਾਂ ਨਾ ਪੀੜੇ ਵੀ ਤਿੰਨ ਭੈਣ ਦੇ ਤਿੰਨ ਤਿੰਨ ਵਾਰੀ ਧੋਤੇ, ਤਿੰਨੇ ਕਬੂਤਰਾਂ ਇੱਕ
ਹੈਲੋ, ਹਾਂ ਵੀ ਜੱਟ
ਇੱਕ ਵੀ ਭੈਣ ਦੇ ਬੈਠ ਬੂਠਾਂ
ਮੈਂ ਛੱਡਦੇ ਆ, ਪਾਣੀ ਪੂਣੀ ਦੇ।
ਇਹ ਕਿੰਨੇ ਆਪਣੇ ਪੰਜ ਕਬੂਤਰ ਹੋ ਗਏ ਸਭ ਦੇਖਿਆ ਜਾਵੇ ਤਾਂ ਟੀਮ ਦੇ ਹੈ। ਸਕੋਰ ਚਾਰ ਜਣਾਂ ਦਾ, ਆਪਣੇ ਪੰਜ ਆ ਬ్రో।
ਪੰਚਾਇਤ
ਬੱਬੂ ਗਰੁੱਪ ਚੁੱਗੇ ਕਲਾ ਹੈ।
ਗੋਰਾ ਰੂਸ ਵੱਡਾ ਉਹਦਾ ਵੱਡਾ ਉਹਦਾ
ਨਹੀਂ ਨਹੀਂ, ਬੱਬੂ ਬੱਬੂ ਉਸਤਾਦ ਜੀ ਦਾ ਨਾਲ ਆਵਾਂਗੇ ਆਪਾਂ। ਲਓ ਬ్రో, ਕੀ
ਉਹ ਬਸ ਭੈਣ ਤੇਰਾ ਸ਼ਰਮ ਮੰਨ ਲਾ ਕੱਢੀ ਮੋਟੀ ਤੇ ਸ਼ਰਮ ਮੰਨ ਲਾ ਬੰਦੇ ਕੋਲੇ ਕਿਹੜੀ ਦੇ ਦੇ ਗਏ ਸਾਹਿਬ।
ਥੋੜੇ ਚ ਕੌਣ ਕਰੂਗਾ ਵੀਡੀਓ ਰਿਕਾਰਡ ਬਈ? ਕਰੇਗਾ ਯਾਰ ਨਾਲ ਹੀ ਆ ਤੂੰ, ਕੋਈ ਨਾ ਫੜ ਲਓ, ਕੋਈ ਗੱਲ ਨਹੀਂ, ਸਾਈਡਾਂ ਤੇ
ਆ ਹੈਗਾ ਮੁੰਡਾ, ਬਸ ਫੜ ਕੇ ਉਹੀ ਕਰਨਾ।
ਆ ਜਾਓ। ਕੰਮ ਫੋਲੋ ਮੀ ਲਾਉਣੇ ਆਉਣ ਲੱਗੇ।
ਬੜੀ ਕੱਟੀ ਨਾ ਵੀਡੀਓ ਬਣਾਉਣੀ ਹੈ ਤੇ ਵੀ ਚੱਲੀ ਜਾਂਦੇ।
ਪਾਣੀ ਦੇਣਾ ਕੋਈ ਨਾ, ਮੈਂ ਦੇ ਦੂੰ ਦੀ।
ਇਹਦਾ ਜੱਟ ਵਾਲੀ ਫਿਰਨ ਦੇ ਸੀ।
ਨਾ ਉਹ ਜਿਹੜਾ ਉਹ ਸੀਗਾ ਤਾਂ ਸਾਰਾ ਕੱਢ ਲਿਆ ਪਹਿਲਾਂ ਹੀ ਪਾਰਕ ਤੋਂ, ਜੇ ਤਲਾਕ ਦਾ ਕੱਢ ਲਿਆ।
ਬਾਰਡਰ ਰੱਖ ਲਈ
ਚਾਕੀ ਪਹੁੰਚਾ ਜਮਾ ਗੇਟ ਤੇ ਲਾ।
ਚਾਸੀ ਪੰਜਾ ਫਿਰ ਗੇਟ ਤੇ ਹੀ ਰਹਿ ਗਿਆ।
ਉਹ ਛਾਰੀ ਬਣਾਣੀ ਓਏ।
ਹੋਰ ਛੱਡ ਲਿਆ। ਠੀਕ ਆ, ਤੂੰ ਆਪਾਂ ਬਹਿਮਣ ਹੀ ਲੱਗਦਾ ਭਰ ਕੇ ਆਉਣਾ ਮੈਡਮ ਤੇ ਆਇਆ ਭੈਣ ਚੋਦ। ਆਉਣਾ ਆਉਣਾ ਇੱਕ ਮਿੰਟ। ਲੈ ਉਹ ਵੀਡੀਓ ਆਪਣੇ ਤੇ ਬਣਾਉਣੀ।
ਉਹ ਸਪੈਦੇ ਥੱਲੇ ਡਿੱਗਿਆ ਬਾਈ ਰੱਤਾ ਜਿਹਾ ਕਬੂਤਰ, ਚੱਕ ਲਿਓ। ਕਿਹਦਾ ਗਾ ਰੱਤਾ ਜਿਹਾ? ਉਹ ਸਪੈਦੇ ਦੇ ਥੱਲੇ ਡਿੱਗਿਆ।
ਲਾ ਦਿਓ ਬੇਬੀ ਪਿਜਨਸ ਤੰਗਾ ਵੀ ਬੋਲੇ। Okay, let's go.
ਕੰਨ ਕੋਲ ਦੀ ਕਰਤਾ ਬਈ।
ਹੈ ਕੰਨ ਖੋਲਦੀ ਫਾਸੀ ਹੋਈਗਾ, ਆਪਾਂ ਵਿਚਾਲੇ ਜਿਹੜੇ ਖੜੇ ਹੈਗੇ, ਲਾ ਲਾ ਹਿਸਾਬ।
ਕੰਨ ਕੋਲ ਦੀ ਕਰਤਾ ਮੈਂ।
ਹੂੰ ਆਹੀ ਗੁਲਾਬੀ
ਇਹਨੂੰ ਜਾਣਦਾ ਓਏ ਮੋਟੇ ਨੂੰ?
ਇੱਧਰ ਹੋਊਗਾ, ਇੱਧਰ ਹੋਊਗਾ ਲੱਥੇ ਮੈਨੂੰ ਲੱਗਦਾ।
ਉੱਤੇ ਆਪਣਾ ਫੋਨ ਸੀਗਾ ਲੋ, ਇਸ ਕਰਕੇ ਆਪਾਂ ਇੱਥੇ ਸੁਖਜਿੰਦਰ ਦਾ ਮਿੱਤਰ ਹੈ ਕੋਈ ਹਨਾ, ਉਹਨਾਂ ਦੇ ਘਰੇ ਫੋਨ ਚਾਰਜ ਲਾਉਣ ਆਏ ਹੈਗੇ। ਸੋ ਇਸ ਲਈ ਵੀਡੀਓ ਵਗੈਰਾ ਕਰਾਂ ਥੋੜਾ ਜਿਹਾ ਟਾਈਮ ਰੋਕ ਕੇ ਬਣਾਵਾਂਗੇ। ਕਬੂਤਰ ਪਤਾ ਨਹੀਂ ਕਿੰਨੇ ਕੁ ਉੱਡ ਗਏ, ਸਾਰਾ ਕੁਝ ਬਾਅਦ ਚ ਦੱਸਾਂਗੇ, ਕੋਈ ਚੱਕਰ ਨਹੀਂ।
ਆ ਭੁਲੇਖਾ ਪਾਈ ਓਏ,
ਕਿਹੜੀ ਭੁਲੇਖਾ ਪਾਉਂਦੇ ਆ, ਸਭ ਕਲੀਅਰ ਕਰ ਲੈਣੇ ਆਪਾਂ, ਕੋਈ ਚੱਕਰ ਨਹੀਂ।
ਆ ਬਾਈ ਟੱਪ ਟੱਪ ਗਈ, ਟੱਪ ਗਈ।
ਤੇ ਫੋਨ ਲੋ ਹੀ ਆ, ਕੋਈ ਚੱਕਰ ਕੀ ਹਨਾ, ਨਾ ਬਦਾਮ ਬਦੂਮ ਤੇ ਫੋਨ ਵੀ ਲੋ ਸੀ ਰਾਤ, ਫੋਨ ਫਾਨ ਤੇ ਲੇਟ ਤੱਕ ਗੱਲ ਗੁੱਲ ਜੀ ਕਰੀ ਗਿਆ ਹਨਾ, ਆਈ ਗਏ ਤੇ ਗੇਮ ਖੇਡੀ ਗਏ, ਹੋਰ ਕੰਮ ਜੀ ਕਰੀ ਗਏ। ਹਾਂਜੀ ਬਾਬਿਓ, ਫੋਨ ਹੋ ਗਿਆ ਚਾਰਜ ਹੈ, ਮੈਨੂੰ ਲਾਈ ਪਤੇ ਫੋਨ ਚੱਕ ਲਿਆਂਦਾ।
ਲਾਇਆ।
ਟਾਈਮ ਹੋ ਗਿਆ ਨੌ ਚਾਲੀ। ਇੱਕ ਕਬੂਤਰੀ ਫਿਰਦੀ ਆ ਆਪਣੀ, ਇੱਕ ਦੀਂਦੀ ਨਹੀਂ। ਹਾਂਜੀ ਮੇਰੇ ਵੀਰੋ, ਬਾਜੀ ਦਾ ਰਿਵਿਊ ਤੁਹਾਨੂੰ ਪਹਿਲਾਂ ਹੀ ਦੇ ਦਿੰਦੇ ਆ, ਠੀਕ ਆ ਕਿ ਨਹੀਂ? ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਕਿੰਨੇ ਕਬੂਤਰ ਆ। ਲਗਭਗ ਪੈਂਹਠ ਕਬੂਤਰ ਉੱਡਿਆ ਬਈ। ਪਿੰਡ ਹੈਗਾ ਕਰਮਗੜ੍ਹ ਸ਼ਤਰਾਂ, ਬਾਰਾਂ ਸੌ ਮੀਟਰ ਨੂੰ ਪੈਂਹਠ ਕਬੂਤਰ ਉੱਡਿਆ। ਇਹ ਤੋਂ ਪਹਿਲਾਂ ਇੱਕ ਵਾਰੀ ਪੁਲਿਸ ਵੀ ਪੈ ਗਈ ਇੱਥੇ ਸੁਬਾਹ ਸੁਬਾਹ ਹੀ, ਠੀਕ ਆ ਕਿ ਨਹੀਂ? ਤੇ ਮੰਨ ਕੇ ਚੱਲ ਵੀ ਬਾਜੀ ਸਿਰੇ ਜਾਂਦੀ ਦੀਂਦੀ ਨਹੀਂ ਇੱਥੇ, ਗੱਲ ਇੱਥੇ ਹੀ ਮੁੱਕਦੀ ਹੈ, ਠੀਕ ਆ ਵੀ ਬਾਜੀ ਸਿਰੇ ਲੱਗਦੀ ਨਹੀਂ ਦੀਂਦੀ, ਜਿਹੜੇ ਹਿਸਾਬ ਤੇ ਇੱਥੇ ਟਿੱਕ ਮਾਰ ਜਾਂ ਕਾਪੀ ਜਾਂ ਇਨਸਾਫ ਹੁੰਦਾ ਨਹੀਂ ਦੀਂਦਾ ਹੈਗਾ।
ਬਾਕੀ ਕੋਈ ਪਤਾ ਵੀ ਨਹੀਂ।
ਹਾਂ, ਤੇ ਬਾਕੀ ਕੋਈ ਪਤਾ ਨਹੀਂ, ਪਰ ਮੈਨੂੰ ਪਤਾ ਵੀ ਰੌਲਾ ਪਊਗਾ ਇੱਥੇ ਬਾਜੀ ਤੇ। ਤੇ ਆਪਣੀ ਇੱਕ ਕਬੂਤਰੀ ਤਾਂ ਫਿਰਦੀ ਆ ਵੀ ਗੁਲਾਬੀ ਬਗਲ ਵਾਲੀ, ਤੇ ਜਿਹੜੀ ਤੁਹਾਨੂੰ ਦੱਸਿਆ ਸੀ ਆਪਣੀ ਸ਼ਾਹ ਵੀ ਨਾ, ਮੈਂ ਕਿਹਾ ਵੀ ਭੱਜੇ ਨਾ, ਇਹ ਕੁਝ ਨਾ ਕੁਝ ਕਰ ਸਕਦੀ ਹੈ, ਉਹ ਦੀਦੀ ਨਹੀਂ, ਉਹ ਭੱਜ ਭੱਜ ਕੇ ਮੈਨੂੰ ਲੱਗਦਾ ਯਾਰ। ਚਲੋ ਕੋਈ ਨਾ ਨਾ ਇੱਥੇ ਕੋਈ ਰੋਟੀ ਪਾਣੀ ਨਹੀਂ, ਕੁਝ ਨਹੀਂ, ਚਾਹ ਚੂਹ ਨਹੀਂ, ਕੋਈ ਡੱਕਾ ਨਹੀਂ ਹਨਾ। ਅਸੀਂ ਉੱਧਰ ਜਾਂਦੇ, ਇੱਧਰ ਮਤਲਬ ਕੋਈ ਖਾ ਪੀ ਕੇ ਆਉਣੇ ਹੈਗੇ ਕਿਸੇ ਪਾਸੇ, ਤੇ ਫਿਰ ਕਰਦੇ ਆ ਤੁਹਾਡੇ ਨਾਲ। ਹਾਂਜੀ ਮੇਰੇ ਵੀਰੋ, ਕਿਵੇਂ ਕੌਣ ਤਵੰਗਾ?
ਕਹਿੰਦਾ ਹਜੇ ਤਾਂ ਤਵੀਆਂ ਲਈ ਆਉਂਦੇ ਉੱਥੇ, ਤਵੀਆਂ ਲਈ ਆਉਂਦੇ ਹਜੇ ਤਾਂ ਕਹਿੰਦਾ ਉੱਥੇ ਰੋਟੀਆਂ ਵਾਲੇ, ਰੋਟੀ
ਅੱਛਾ ਠੀਕ ਹੈ, ਚਲੋ ਕੋਈ ਚੱਕਰ ਨਹੀਂ ਬਰੋ। ਅਸੀਂ ਇੱਥੇ ਆ ਚੁੱਕੇ ਆ। ਇੱਥੇ ਕੀ ਕਿਹੜਾ ਇਹ, ਮੈਂ ਤਾਂ ਨਾਂ ਹੀ ਨਹੀਂ ਪੜਨਾ ਜਾਂ ਢੂਆ ਮਰ ਰੋਟੀ ਖਾਣੀ ਹੈ। ਗੱਲ ਸਪੈਸ਼ਲ ਕੁੱਜਾ ਚਿਕਨ ਮੈਂ ਕੁੱਲੜ ਪੀ ਜਾ ਕੇ ਦੇ। ਚੱਲ ਕੋਈ ਗੱਲ ਨਹੀਂ। ਸੀਸੇ ਮੇ ਫੇਸ ਵੇਖ ਕੇ ਬਾਈ ਵਾਲੇ ਨੇ ਤਾਂ ਸਾਨੂੰ ਰੋਟੀ ਐਸੀ ਵੈਸੀ ਖਵਾਤੀ ਬਈ। ਠੀਕ ਹੈ, ਗੱਲ ਮੁੱਕੀ ਰਾਤ ਪਈ ਅੰਦਰ। ਓ ਮਾਈ ਗੋਡ, ਚਲੋ ਇਟਸ ਰੋਟੀ ਟਾਈਮ ਮੇਰੇ ਵੀਰੋ, ਲੱਗੇ ਪਏ ਆ ਜੀ ਖਾਣ, ਖਾ ਕੇ ਫਿਰ ਕਰਦੇ ਆ ਕੰਟੀਨਿਊ। ਲਓ ਜੀ, ਫਿਰਦੇ ਆ ਖੇਤਾਂ 'ਚ ਮੇਰੇ ਵੀਰੋ, ਤੇ ਸਾਡੇ ਬੰਦਿਆਂ ਨੇ ਥਾਂ ਵੇਖੋ ਭਾਲਿਆ ਬਈ ਕਬੂਤਰ ਵੇਖਣ ਨੂੰ, ਐਨ ਜਮਾਂ ਪਿੰਡ ਦਾ ਵਿਚਾਲਾ ਭਾਲੀ ਪਿਆ। ਵੇਖੋ ਬੈਠੇ ਕਿੱਥੇ ਐ, ਪਿੰਡ ਕਿੱਥੇ ਐ, ਫਰਕ ਦੇਖੋ ਕਿੰਨਾ ਹਨਾ। ਫੇਰ ਆਖਣੇ ਸਾਡੇ ਕਬੂਤਰ ਨਹੀਂ ਸ਼ਾਮਲ ਹੁੰਦੇ। ਬਾਕੀ ਯਾਰ ਆਪਣੇ ਕਿਸੇ ਕਬੂਤਰ ਦੇ ਟਾਈਮ ਤਾਂ ਹੈ ਨਹੀਂ, ਟਾਈਮ ਲਾਇਆ ਸੀਗਾ, ਪਤਾ ਨਹੀਂ ਯਾਰ ਸਾਨੂੰ ਨਹੀਂ ਦਿੰਦੀ ਟੂਸੇ ਪੂੰਝੇ ਵਾਲੀ, ਪਤਾ ਨਹੀਂ ਉਹਨਾਂ ਨੂੰ ਕੋਈ ਮਿਸ ਅੰਡਰਸਟੈਂਡਿੰਗ ਆ, ਟਾਈਮ ਤਾਂ ਲੱਗਿਆ ਨਹੀਂ। ਬਗਲ ਵਾਲੀ ਜ਼ਰੂਰ ਫਿਰਦੀ ਆਪਣੀ ਸਹੀ ਹਨਾ। ਤੇ ਚਲੋ ਇਹ ਟਾਈਮ ਟੂਮ ਲੱਗਾ ਫਿਰ ਬਹਿਣਿਆ ਯਾਰ ਹਨਾ। ਸਾਡੇ ਭਾਈ ਦਾ ਕਬੂਤਰੀ ਹੈ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿੱਥੇ ਦਿਸੀ ਜਾਂਦੀ ਹੈ। ਹਾਂਜੀ ਮੇਰੇ ਵੀਰੋ, ਕਹਿੰਦੇ ਬਾਰਾਂ ਵੱਜ ਕੇ ਸੈਂਤੀ ਮਿੰਟਾਂ ਦੀ ਅਪਡੇਟ ਆ ਭਾਈ ਸਾਹਿਬ। ਲਗਭਗ ਜੀ ਕਬੂਤਰ ਛੱਡੇ ਸੀਗੇ ਅਸੀਂ ਇੱਕ ਦੋ ਤਿੰਨ ਚਾਰ ਪੰਜ, ਤਿੰਨ ਚੁੱਗਿਆਂ ਵਾਲਿਆਂ ਦੇ, ਪੰਜ ਤੇ ਤਿੰਨ ਕਿੰਨੇ ਹੁੰਦੇ ਆ? ਅੱਠ। ਅੱਠ ਅੱਠਾਂ ਚੋਂ ਸਾਨੂੰ ਦੀਂਦੇ ਇੱਕ ਦੋ ਤਿੰਨ ਚਾਰ ਪੰਜ ਨਹੀਂ ਦੀਂਦੇ, ਮੈਨੂੰ ਲੱਗਦਾ ਤਿੰਨ ਕੁ ਦੀਂਦੇ ਆ ਨਾ ਲਗਭਗ ਵੀ ਯਾਰ। ਭੱਜ ਭੁੱਜ ਗਏ ਸਾਡੇ ਸਾਰੇ ਕਬੂਤਰੀ ਤੇ ਇੱਕ ਇੱਕ ਜਿਹਾ ਫਿਰਦਾ ਬਸ ਸਾਰਿਆਂ ਦਾ। ਠੀਕ ਹੈ, ਮਤਲਬ ਉਮੀਦਾਂ ਤਾਂ ਹੈਗੀਆਂ ਫਿਰ ਵੀ, ਚਲੋ ਬਾਕੀ ਦੇਖਦੇ ਆ ਕੀ ਬਣਦਾ ਹੈਗਾ। ਤੇ ਆਹ ਮੁੰਡਾ ਆਹੀ ਪਿੰਡ ਆ ਤੇਰਾ ਬਈ ਹੈ? ਠੀਕ ਹੈ, ਇਹ ਮੁੰਡਾ ਕਬੂਤਰ ਦਾ ਸ਼ੌਂਕੀ ਹੈ ਪੂਰਾ, ਤੇ ਬਸ ਨਿਗਾਹ ਹੈ ਇਹਦੀ ਵੀ ਹੁਣ ਕਿਹੜਾ ਕਬੂਤਰ ਬੈਠੇ ਤੇ ਚੱਕ ਕੇ ਕਾਪਿਆਂ ਨੂੰ ਮੋੜ ਕੇ ਆਊਗਾ।
ਉਹ ਐਕਸਡੀ ਲਾਲ ਬਗਲਾ ਜੀ।
ਲਓ ਜੀ, ਮਾਰਦੇ ਫਿਰਦੇ ਆ ਨਿਗਾਹ ਕਬੂਤਰਾਂ ਤੇ। ਸਪੈਸ਼ਲ ਆਪਣੀ ਬਾਈਕ ਬਾਬਿਓ, ਠੀਕ ਹੈ, ਬਾਈਕ ਆ ਕਿ vehicle vehicle special vehicle carry ਕਰ ਲਿਆ ਆਪਾਂ ਨਾਲ ਹਨਾ। ਸਾਈਕਲ ਸਭ ਤੋਂ ਚੰਗੀ ਚੀਜ਼ ਹੈ ਬ్రో, ਇੱਕ ਨੰਬਰ। ਪੰਗੇ ਹੀ ਲੈਣਾ, ਜ਼ੋਰ ਲਵਾਤਾ ਮੇਰਾ ਇਹਨੇ। ਬਗਾਨੇ ਪਿੰਡ 'ਚ ਵੀ ਨਹੀਂ ਹਟਦੇ ਇੱਕ ਤੇ ਤਾਂ ਕਰ ਜਵਾਕ ਦਾ ਫੜਦਾ ਸਾਈਕਲ, ਮੈਂ ਤੂੰ ਖੜ, ਮੈਂ ਪਿੰਡ 'ਚ ਗੇੜੀ ਲਾ ਕੇ ਆਉਣਾ ਸਾਰੇ ਪਿੰਡ 'ਚ। ਚੱਲਦਿਆਂ ਮੁੜਦਿਆਂ ਬਈ ਚੌੜ ਕਰਦਾ ਫਿਰਦਾ ਮੈਂ ਤਾਂ। ਬਾਜੀ ਦਾ ਮਾਹੌਲ ਪੂਰਾ ਬਣਿਆ ਪਿਆ। ਬੈਠਾ ਤਾਂ ਨੀਗਾ, ਨਿਕਲ ਗਿਆ ਕਿੱਥੇ ਆ? ਲਓ ਜੀ, ਕਾ ਬੈਠਣਾ ਹੈਗਾ, ਬੱਚੇ ਆਈ ਜਾਂਦਾ ਬੈਠਣਾ ਨਾ। ਓਏ ਆ ਵੀ ਬੱਚੇ ਹੀ ਆ ਨਾ ਬਾਬੇ, ਬੱਚੇ ਬੈਠੀ ਜਾਂਦੇ ਆ ਕਿ ਅੱਜ ਛੱਪੜਾਂ ਤੇ।
ਬਹਿ ਕੇ ਉੱਡਿਆ ਇਹ। ਚੀਨਾ ਬਹਿ ਕੇ ਉੱਡਿਆ।
ਇੱਕ ਹੋ ਜਾਂਦਾ, ਇੱਕ ਟੂਸਿਆਂ ਵਾਲਾ ਆਉਂਦਾ, ਇੱਕ ਕਾਂਤਰਾਂ ਵਾਲਾ ਆਉਂਦਾ ਛੱਪੜ ਤੇ, ਕਾਫੀ ਆਈ ਜਾਂਦੇ ਸਾਰੇ ਜਵਾਕ ਜੀ। ਓਏ ਆ ਤਾਂ ਉਹਨਾਂ ਦਾ ਨਹੀਂਗਾ, ਹਰੇ ਕਾਲੇ ਉਹਨਾਂ ਦੇ ਹਰੇ ਆ। ਮੈਂ ਵੀ ਆਖਿਆ
ਉਹ ਲੋਕਾਂ ਨੇ ਬਦਾਮ ਹੀ ਬਾਹਲੇ ਦੇ ਦੇ।
ਉਹੀ ਤਾਂ ਗੱਲ ਹੈ।
ਮੈਨੂੰ ਕਹਿਣਾ ਇਸ ਹਿਸਾਬ ਨਾਲ
ਕੋਈ ਨਾ, ਇੱਕ ਮਿੰਟ ਇੱਕ ਮਿੰਟ, ਆ ਹੀ ਜਾਂਦਾ ਬੈਠਣ, ਖੜ ਜਾ। ਹਾਂ ਕੋਈ ਤੂੰ ਇੱਧਰ ਹੋ ਮਾੜਾ, ਮੈਨੂੰ ਵੀਡੀਓ ਬਣਾਉਂਦੇ ਕਰਾਂ। ਹਟ ਜਾ ਇੱਕ ਮਿੰਟ, ਕਿੱਧਰ ਗਿਆ? ਆ ਆਉਂਦਾ ਬਾ, ਬੋਲਿਓ ਨਾ।
ਬਲੌਗ ਬਣਾਉਣ ਲੱਗਾ।
ਤੇ ਹੁਣ ਦਿਖਾਉਣਾ ਤੁਹਾਨੂੰ ਜਲਵਾ। ਮੁੜ ਗਿਆ ਬਈ ਕੈਮਰਾ ਵੇਖ ਕੇ ਨਾ, ਇਹਨੂੰ ਆਇਆ ਵੀ ਮੇਰੀ ਬੇਇੱਜ਼ਤੀ ਹੋ ਜੂਗੀ ਯਾਰ।
ਡਰਾ ਤਾਂ ਤੂੰ ਡਰਾ ਤਾਂ ਕਹਿੰਦਾ ਮਾਨਾ ਦੂਰ ਵਾਲੀ ਭੇਜਦਾ ਵੀਡੀਓ।
ਨਾ ਡਰਾ ਤਾਂ ਜੂਮ ਮਾਰ ਕੇ ਆਈ ਜਾਂਦਾ, ਆਈ ਜਾਂਦੇ, ਆਈ ਜਾਂਦੇ ਛੱਪੜ ਦੇ ਬਈ। ਆਹ ਦਿਨਾਂ 'ਚ ਵੀ ਹੁਣ ਜੇ ਤੁਹਾਨੂੰ ਟੈਂਪਰੇਚਰ ਵਿਖਾਵਾਂ ਨਾ, ਤੁਸੀਂ ਆਖੋਗੇ ਸੈਂਤੀ ਡਿਗਰੀ ਛੱਪੜਾਂ ਤੇ ਕਿਵੇਂ ਆਉਂਦੇ ਆ, ਪਰ ਬ్రో ਫੀਲਸ ਲਾਈਕ ਪੰਤਾਲੀ ਡਿਗਰੀ ਆ, ਪੰਤਾਲੀ ਡਿਗਰੀ, ਠੀਕ ਆ ਕਿ ਨਹੀਂ?
ਲੋਕਾਂ ਨੇ ਬਦਾਮ ਦੇ ਤੇ ਦਸ ਦਸ ਦਸ।
ਹਾਂ, ਬਦਾਮ ਰੱਜਵੇਂ ਦਿੱਤੇ ਆ ਜਿਹੜੇ, ਉਹ ਕੰਮ ਕਰਦੇ ਆ।
ਇੱਕ ਹੋਰ ਆ ਗਿਆ ਜੀ, ਟੂਸਾ ਫਤੌਰੀ, ਟੂਸਾ ਟੌਰੀ।
ਇੱਕ ਹੋਰ ਆ ਗਿਆ, ਖਿੱਚ ਮੈਂ ਟੂਸਾ ਤੇ ਟੌਰੀ, ਠੀਕ ਆ ਕਿ ਨਹੀਂ?
ਗੋਲਾ ਬੰਨਿਆ ਗਿਆ ਓਏ।
ਤੇ ਆ ਗਏ ਨਰੀ ਆ ਗਏ ਛੱਪੜ ਤੇ। ਮੈਂ ਕਿਹਾ ਇਸ ਨੂੰ ਸਵਾਦ ਹੀ ਦੇਣਾ ਅੱਜ।
ਆ ਗਿਆ ਫਿਰ ਤੇਰੇ ਵਾਲਾ ਆ ਗਿਆ।
ਲਓ ਜੀ, ਤੇ ਭਾਈ ਸਾਹਿਬ ਦੋ ਕਬੂਤਰ ਸ਼ਾਮਲ ਆ ਸਾਡੇ ਸਾਡੀ ਟੀਮ ਦੇ। ਪੰਜ ਕਬੂਤਰ ਸੀ, ਪੰਜਾਂ ਚੋਂ ਸਿਰਫ ਦੋ ਕਬੂਤਰ ਸ਼ਾਮਲ ਆ, ਬਾਕੀ ਤਿੰਨ ਕਬੂਤਰਾਂ ਦੇ ਟਾਈਮ। ਇੱਕ ਕਬੂਤਰ ਤਾਂ ਇਹਦਾ ਬਾਈ ਵਾਲਾ ਹੈਪੀ ਵਾਲਾ, ਠੀਕ ਹੈ, ਟੂਸੇ ਬਗਲ ਢਿੱਡ ਵਾਲਾ, ਤੇ ਇੱਕ ਹੈਗੀ ਆ ਆਪਣੀ ਬਗਲ ਵਾਲੀ ਕੱਲੀ ਕਾਲੀ ਚੀਨੀ ਰੱਤੀ ਦੀ ਪੱਠੀ। ਬਸ ਸਿਰਫ ਦੋ ਕਬੂਤਰ ਸ਼ਾਮਲ ਆ ਆਪਣੇ। ਰੱਤੀ ਵਾਲੀ ਪੱਠੀ ਦੇ ਪੜਾਕੇ ਮੁੱਕੇ ਪਿਆ ਆਪਣੇ ਵਾਲੀ ਦੇ, ਗੱਲ ਮੁੱਕੀ। ਤੇ ਚਲੋ ਫਿਰ ਵੀ ਦੇਣੇ ਆ, ਠੀਕ ਆ ਯਾਰ, ਭੱਜੀ ਨਹੀਂ, ਟਾਈਮ ਠੀਕ ਕਰ ਗਈ ਕਬੂਤਰੀ। ਤਿੰਨ ਵੱਜਣ ਵਾਲੇ ਹੋ ਗਏ ਲਗਭਗ, ਗਰਮੀ ਬਹੁਤ ਆ, ਕਬੂਤਰ ਬਾ ਪੰਦਰਾਂ ਕੀ ਹੋਣਗੇ ਮੇਰੇ ਹਿਸਾਬ ਨਾਲ ਇੱਥੇ, ਬਾਹਲੇ ਕਬੂਤਰ ਵੀ ਹੈ ਨਹੀਂਗੇ। ਬਾਕੀ ਬਣਿਆ ਪਿਆ ਪੂਰਾ ਮਾਹੌਲ। ਉਹ ਪਿੱਛੇ ਕਾਪੀ ਵਾਲਿਆਂ ਦਾ ਵੀ ਜ਼ੋਰ ਲੱਗਿਆ ਪਿਆ ਪੂਰਾ, ਉਹ ਦੇਖੋ ਉਹ ਉਧਰ ਕਾਪੀ ਵਾਲੇ ਆ ਥੱਲੇ, ਤੇ ਮੇਰੇ ਵਰਗੇ ਵਿਚਾਰੇ ਤੇਰੇ ਮੇਰੇ ਵਰਗੇ ਸ਼ਾਮਲ ਕਰਾਉਣ ਵਾਲੇ ਆ, ਲਾਈ ਜਾਂਦੇ ਆ ਜ਼ੋਰ ਪੂਰਾ, ਠੀਕ ਆ ਕਿ ਨਹੀਂ? ਤੇ ਕਬੂਤਰ ਬਸ ਆਹੀ ਹੈ ਗਿਣਵੇਂ ਚੁਣਵੇਂ ਜਿਹੜੇ ਫਿਰਦੇ ਆ ਆਪਣੇ ਸਾਹਮਣੇ, ਠੀਕ ਆ। ਆ ਜਾਂਦੇ ਆ, ਆ ਗਈ, ਆ ਗਿਆ, ਉਹ ਆ ਗਿਆ, ਠੀਕ ਹੈ, ਆ ਟੱਪ ਗਿਆ ਜਿਵੇਂ, ਤੇ ਇੱਕ ਹੋ ਜਾਂਦੇ ਦੋ ਜਿਵੇਂ, ਬਸ ਇਹੀ ਕਬੂਤਰ ਹੈ। ਓਹੋ, ਸ਼ਾਮੀ ਹੋ ਜੂਗੀ ਭਾਈ। ਓਏ ਖੜ ਜਾ ਇੱਕ ਮਿੰਟ, ਦੇਖ ਕੇ ਇੱਥੋਂ ਦੇਣੇ ਆ, ਮਾਰ ਦੇ ਨਿਗਾ। ਕਸਮਾਨ ਪਈ ਜਾਂਦਾ ਬਾਬੇ, ਉਹ ਕਸਮਾਨ ਕਹਿੰਦੇ। ਫੁੱਲ ਰੌਲਾ ਚੱਲ ਰਿਹਾ ਮੇਰੇ ਵੀਰੋ ਬਾਜੀ ਤੇ, ਪੂਰਾ ਫੁੱਲ ਐ ਤਾਂ ਰੌਲਾ ਰੌਲਾ ਹੋਇਆ ਪਿਆ ਕੰਮ ਜਾਵਾਂ। ਖੜ ਜਾ ਇੱਕ ਮਿੰਟ, ਉਧਰ ਜਾ ਕੇ ਆਉਣ ਦਾ ਮੈਨੂੰ ਸੁਖਜਿੰਦਰ ਵਰਗਿਆਂ ਕੋਲੇ, ਕਸਮਾਨ ਪਿਆ ਪੈਂਦਾ ਹੈ।
ਪੰਨੇ ਉਹਦਾ ਪਰਨੇ ਹੈ ਪਰਨੇ ਵਾਲੇ ਦਾ ਮੈਨੂੰ ਲੱਗਦਾ
ਬਾਈ ਕਬੂਤਰ ਗਿਣਵੇਂ ਚੁਣਵੇਂ ਹੀ ਫਿਰਦੇ ਇੱਥੇ, ਠੀਕ ਹੈ। ਤਿੰਨ ਕਬੂਤਰ, ਤਿੰਨ ਚਾਰ ਹੀ ਫਿਰਦੇ ਵੀ ਗਿਣਵੇਂ ਚੁਣਵੇਂ। ਟਾਈਮ ਕਿਉਂ ਗਿਆ ਓਏ? ਪੰਜ ਵੱਜ ਗਏ ਹੈ।
ਬਾਅਦ ਚੱਲੇ ਆਉਣਗੇ ਬਈ ਪੌਣੇ ਚਾਰ, ਪੌਣੇ ਪੰਜ,
ਟਾਈਮ ਤਾਂ ਬਹੁਤ, ਚਾਰ ਸੰਤਾਲੀ ਬਈ।
ਚਾਰ ਸੰਤਾਲੀ।
ਟਾਈਮ ਨਾਲ ਹੀ ਬਾਈ ਦਾ ਕੰਮ ਕਿਚਰ ਘੰਟਾ ਹੋ ਗਿਆ ਇੱਥੇ ਤਾਂ। ਦਿਨ ਬਹੁਤ ਭੈੜਾ ਸੀ, ਗਰਮੀ ਸੀ ਬਾਬਿਓ, ਠੀਕ ਆ ਕਿ ਨਹੀਂ? ਲਓ ਜੀ, ਆ ਬੈਠਾ ਸਾਡਾ, ਠੀਕ ਹੈ, ਇਹ ਸਾਡੇ ਚੰਨੂ ਵਾਲੇ ਬੇਲੀਆਂ ਦਾ ਕਬੂਤਰ ਨੇ ਸਿਰਾ ਕਰਾਤੀ ਬਈ ਕਬੂਤਰ ਨੇ, ਠੀਕ ਹੈ। ਦੇਖੋ ਕੋਈ ਸਵਾਲ ਹੀ ਬੈਠਾ ਵੇਖੋ ਯਾਰ, ਨਾ ਕੋਈ ਬੰਦੇ ਤੋਂ ਡਰੇ ਨਾ ਕੁਝ ਹੋਰ ਲੈ, ਠੀਕ ਹੈ ਕਿ ਨਹੀਂ? ਆਹ ਹੁੰਦਾ ਸਹੀ ਕਬੂਤਰ ਉੱਡੇ ਜਿਨ੍ਹਾਂ ਨੇ ਜ਼ੋਰ ਮਾਰਿਆ, ਠੀਕ ਹੈ ਕਿ ਨਹੀਂ? ਆਹ ਜਿੱਤ ਵਾਲੇ ਕਬੂਤਰ ਸੀ ਭਰਾਵੋ, ਪਤਾ ਨਹੀਂ ਕਬੂਤਰ ਕਿੱਥੋਂ ਕਿੱਥੋਂ ਆਈ ਗਿਆ। ਧਰਮ ਵਾਲੀ ਗੱਲ ਹੀ ਹੈ ਨਾ, ਗੱਪ ਨਹੀਂ ਮਾਰਦੇ, ਹਜੇ ਵੀ ਸ਼ਾਮਲ ਕਰਾਈ ਜਾਂਦੇ ਆ ਲੋਕ। ਚਲੋ ਓਕੇ ਆ, ਕਬੂਤਰ ਘੈਂਟ ਆ, ਕਬੂਤਰ ਸਹੀ ਆ ਆਪਣਾ, ਬਹੁਤ ਉੱਡਿਆ ਯਾਰ, ਸਿਰਾ ਲਾਤੀ ਇਹਨੇ। ਇਹ ਬੈਠਾ ਭਾਈ ਲਗਭਗ ਚਾਰ ਵਜੇ ਕਬੂਤਰ, ਠੀਕ ਹੈ ਕਿ ਨਹੀਂ? ਵੇਟ ਫਿਰ ਹੁਣ ਤੈਨੂੰ ਕੀ ਦੱਸਾਂ ਫਿਰ ਮੈਂ। ਚੱਲ ਪਏ, ਚੱਲ ਪਏ ਜੀ, ਘਰ ਨੂੰ ਚੱਲ ਪਏ। ਲਗਭਗ ਆਲਮੋਸਟ ਪਿੰਜਰੇ ਸਾਡੇ ਖਾਲੀ ਆ ਬ్రో, ਇੱਧਰ ਵੀ ਖਾਲੀ ਹੈ, ਸਿਰਫ ਇੱਕ ਪਿੰਜਰੇ 'ਚ ਹੈ ਸਾਡਾ ਸ਼ਾਹੀ ਕਬੂਤਰ ਕਹਿੰਦੇ, ਜਿਹਨੇ ਜ਼ੋਰ ਲਾਇਆ ਮੇਰੇ ਵੀਰੋ। ਚੱਲੇ ਆ ਪਿੰਡ ਨੂੰ, ਕੁਝ ਕਹਿਣਾ ਚਾਹੋਗੇ?
ਵੀਡੀਓ ਤਾਂ ਰਹਿ ਗਈ ਸੀ ਯਾਰ, ਗੋਲ ਗੱਪੇ ਖਾ ਵੀ ਲਏ ਬਈ। ਚਲੋ ਸੌਰੀ, ਕੋਈ ਗੱਲ ਨਹੀਂ, it's golgappa time ਕਹਿਣਾ ਭੁੱਲ ਗਏ। ਆ ਸਾਡੇ ਖਾਲੀ ਪਿੰਜਰੇ, ਠੀਕ ਆ। ਆ ਸਾਡਾ ਸ਼ੇਰ ਕਬੂਤਰ, ਇਹ ਵੀ ਥੋੜਾ ਜਿਹਾ ਨਾ ਖੇਡ ਚ ਹਾਰ ਗਿਆ, ਪਰ ਉੱਡ ਬਹੁਤ ਗਿਆ, ਇਹੋ ਜੀ ਕੋਈ ਗੱਲ ਨਹੀਂ। ਥੋੜਾ ਜਿਹਾ ਸੈਟਿੰਗ ਕੀਤੀ ਹੁੰਦੀ ਨਾ ਇਹਦੀ, ਹੋਰ ਜ਼ੋਰ ਮਾਰਨਾ ਸੀ ਕਬੂਤਰ ਨੇ। ਹਾਂਜੀ ਮੇਰੇ ਵੀਰੋ, ਤੇ ਚੰਨੂ ਵਾਲੇ ਮਿੱਤਰ ਵੀ ਗਏ ਬਈ ਆਪਣੇ ਹਨਾ। ਸੁਖਜਿੰਦਰ ਦਾ ਮੰਨ ਕੇ ਚੱਲੋ ਕੰਮ ਸੀ ਉਹਨੂੰ, ਤੇ ਇਹ ਕਹਿੰਦੇ ਚੱਲ ਵੀ ਅਸੀਂ ਤੈਨੂੰ ਛੱਡ ਜਾਏ, ਕੋਈ ਗੱਲ ਨਹੀਂ। ਆਏ ਤਾਂ ਗਏ ਤਾਂ ਪਰਾਂ ਦੀ ਸੀ, ਕਹਿੰਦੇ ਕੋਈ ਨਾ ਅਸੀਂ ਤੁਹਾਡੇ ਪਿੰਡ ਵਿੱਚ ਤੋਂ ਕਿਤੇ ਨੂੰ ਲਾ ਜਾਂਗੇ। ਇਹ ਛੱਡਣ ਆਏ ਸੀ ਵਿਚਾਰੇ ਮੈਨੂੰ, ਠੀਕ ਹੈ ਕਿ ਨਹੀਂ। ਆਉਣ ਸਾਰ ਇਹਨਾਂ ਨੇ ਆਪਾਂ ਤੜਕੇ ਖੁੱਡੇ ਖਾਡੇ ਜੜ ਕੇ ਗਏ ਸੀ, ਠੀਕ ਹੈ ਕਿ ਨਹੀਂ। ਆਉਣ ਸਾਰ ਕਹਿੰਦੇ ਕਬੂਤਰ ਵਿਖਾ, ਤੇ ਜਿੰਨੇ ਵੀ ਕਬੂਤਰ ਬੈਠੇ ਆ, ਚਲੋ ਵੀਡੀਓ ਵੀਡੀਓ ਨਹੀਂ ਲਾਈ ਉਹ ਗੱਲ ਦੀ ਹਨਾ ਵੱਖਰੀ ਗੱਲ ਹੈ। ਮੈਨੂੰ ਕਹਿੰਦੇ ਬਈ ਤੂੰ ਆਹ ਕਬੂਤਰ ਬਾਜ਼ੀਆਂ ਕਿਉਂ ਕਿਉਂ ਨਹੀਂ ਛੱਡਦਾ ਜਿਹੜੇ ਤੇਰੇ ਕੋਲੇ ਬੈਠੇ ਆ, ਠੀਕ ਹੈ। ਜਦੋਂ ਫੜ ਫੜ ਖੁੱਡੇ 'ਚ ਵੜ ਕੇ ਕਬੂਤਰ ਦੇਖੇ ਅਗਲੇ ਨੇ, ਅਕਸਰ ਬਾਜ਼ੀਆਂ ਜਿੱਤਦੇ ਇਹਨਾਂ ਦੇ ਕਬੂਤਰ ਵੀ ਬਹੁਤ ਚੰਗੇ ਟੌਪ ਦੇ ਕਬੂਤਰ ਹੈ। ਕਹਿੰਦੇ ਉਹਨਾਂ ਨੂੰ ਬਾਜ਼ੀਆਂ ਕਿਉਂ ਨਹੀਂ ਛੱਡਦਾ ਬਈ। ਹੁਣ ਮੈਂ ਕੀ ਦੱਸਾਂ, ਮੈਂ ਕਿਹਾ ਭਰਾ ਮੇਰੇ ਉਹ ਘਰੇ ਉੱਡੀ ਜਾਣਗੇ, ਮੌਕੇ ਤੇ ਖਰਾਬ ਹੋ ਜਾਣਗੇ, ਕੀ ਫਾਇਦਾ ਉਹ ਗੱਲ ਦਾ ਹਨਾ। ਤੇ ਇਹ ਕਹਿੰਦੇ ਨਹੀਂ, ਕਹਿੰਦੇ ਕਬੂਤਰ ਨਸਲੋਂ ਇੰਨੇ ਕੁ ਜ਼ਿਆਦਾ ਖਰੇ ਬੈਠੇ ਆ ਕਬੂਤਰ ਹਨਾ, ਵੀ ਦੇਖੇ ਤੋਂ ਪਤਾ ਲੱਗ ਹੀ ਜਾਂਦਾ। ਤੇ ਪਰ ਕਹਿੰਦੇ ਨਹੀਂ ਬਈ, ਕਹਿੰਦੇ ਫਿਰ ਤੇਰੀ ਤੇਰੇ ਤਾਂ ਕਹਿੰਦੇ ਕੋਈ ਫਾਲਟ ਨਹੀਂ ਹਨਾ, ਕਬੂਤਰਾਂ ਦੀ ਫਾਲਟ ਹੈ, ਸਿੱਧੀ ਜੀ ਗੱਲ ਹੈ। ਤੇ ਸੱਚ ਹਾਂ ਬਈ, ਆਪਣੀ ਸ਼ਾਹ ਅੱਖੀ ਦਾ ਵੀ ਪਤਾ ਲੱਗ ਗਿਆ ਸੀਗਾ। ਆਉਂਦੇ ਹੋਏ ਅਸੀਂ ਦੌਲੇ ਵੇਚਦੇ ਹੋ ਕੇ ਆਏ ਆ, ਦੌਲੇ ਚ ਦੌਲੇ ਇਹਨਾਂ ਦੀ ਕਬੂਤਰੀ ਜਾਵੜੀ ਸੀਗੀ। ਮੰਨ ਕੇ ਤੁਹਾਨੂੰ ਦੱਸਿਆ ਨਹੀਂ ਸੀ ਵੀ ਪੰਜ ਕਬੂਤਰ ਸੀਗੇ ਹਨਾ, ਗੱਲ ਮੁੱਕੀ। ਪੰਜ ਇਧਰੋਂ, ਤਿੰਨ ਚੁੱਗਿਆਂ ਵਾਲਿਆਂ ਦੇ, ਅੱਠ ਕਬੂਤਰ ਸੀਗੇ ਆਪਣੇ, ਠੀਕ ਆ। ਉਹਨਾਂ ਚੋਂ ਇੱਕ ਕਬੂਤਰ ਸ਼ਾਇਦ ਹਿੱਸਾ ਲੈ ਗਿਆ ਚੁੱਗਿਆਂ ਵਾਲਿਆਂ ਦਾ, ਇੱਕ ਬੱਚਾ ਭੱਜ ਗਿਆ, ਇੱਕ ਬੱਚਾ ਬਹਿ ਗਿਆ, ਇੱਕ ਕਬੂਤਰੀ ਆਪਣੀ ਬਹਿ ਗਈ ਕਾਲੀ ਚੀਨੀ, ਇੱਕ ਇਹਨਾਂ ਵਾਲਾ ਬਹਿ ਗਿਆ, ਤੇ ਤਿੰਨ ਆਪਣੇ ਹੋਰ ਭੱਜ ਗਏ ਸੀ। ਇੱਕ ਟੂਸੇ ਫੂੰਜੇ ਵਾਲੀ, ਇੱਕ ਇਹਨਾਂ ਦਾ ਟੂਸੇ ਫੂੰਜੇ ਵਾਲਾ, ਇੱਕ ਇਹਨਾਂ ਦੀ ਸੀਗੀ ਡੱਬੀ ਕਬੂਤਰੀ ਜਮਾਂਦਰੂ ਕਾਲੀਆਂ ਝਾਲਰਾਂ ਗੁਲਾਬੀ ਸਾਤਾ, ਉਹ ਵੀ ਬਹੁਤ ਸੋਹਣੀ ਉੱਡੀ। ਅਸੀਂ ਦੌਲੇ ਵੀਡੀਓ ਕੇ ਆਏ ਹਾਂ ਹਨਾ। ਉਹ ਮੰਨ ਕੇ ਚੱਲ ਕਬੂਤਰੀ ਕਿਸੇ ਨੇ ਦੌਲੇ ਫੜ ਲਈ, ਨਹੀਂ ਦਿੱਤੀ, ਨੱਪ ਗਿਆ ਬੰਦਾ ਸਾਹਮਣੇ ਬਹਾ ਕੇ ਹਨਾ। ਫਿਰ ਹੁਣ ਲੜਦੇ ਚੰਗੇ ਵੀ ਲੱਗਦੇ ਕਬੂਤਰਾਂ ਪਿੱਛੇ, ਤੁਸੀਂ ਆਪ ਵੀ ਸਿਆਣੇ ਹੋ ਕਿ ਨਹੀਂ। ਤੇ ਮੰਨ ਕੇ ਚਲੋ ਉੱਥੇ ਆ ਕੇ ਜਦੋਂ ਅਸੀਂ ਪੁੱਛਿਆ ਬਈ ਤੁਹਾਡੇ ਪਿੰਡ ਕਿਹੜੇ ਕਿਹੜੇ ਕਬੂਤਰ ਆਏ ਸੀਗੇ, ਤੇ ਉਹ ਦੱਸੀ ਗਏ। ਮੈਂ ਕਿਹਾ ਬਈ ਕੋਈ ਫੂੰਜੇ ਟੂਸੇ ਵਾਲਾ ਕਬੂਤਰ? ਕਹਿੰਦੇ ਹਾਂ, ਗੁਲਾਬੀ ਫੂੰਜਾ, ਸੱਜਾ ਹਰਾ ਟੂਸਾ, ਖਿੱਚ ਖਿੱਚ ਕੇ ਜੇ ਪੱਲੇ ਮਾਰਦੀ ਸੀਗੀ। ਮੈਂ ਕਿਹਾ ਹਾਂ। ਕਹਿੰਦੇ ਬਈ ਫਿਰਦੀ ਸੀ। ਮੈਂ ਕਿੰਨੇ ਵਜੇ? ਕਹਿੰਦੇ ਤਿੰਨ ਵਜੇ ਫਿਰਦੀ ਸੀ, ਇੱਕ ਵਾਰੀ ਵੀ ਨਹੀਂ ਥੱਲੇ ਆਈ। ਕਹਿੰਦੇ ਬਈ ਇੱਥੇ ਤਿੰਨ ਵਜੇ ਤੱਕ ਫਿਰਦੀ ਰਹੀ, ਤਿੰਨ ਵਜੇ ਚੱਕਰ ਮਾਰ ਕੇ ਚੜੀ, ਮੁੜੀ ਨਹੀਂ, ਕਹਿੰਦੇ ਇੱਥੋਂ ਹੀ ਭੱਜ ਗਈ। ਜਿਹੜੇ ਮੰਨ ਕੇ ਚਲੋ ਉਹ ਤੇ ਉਮੀਦ ਸੀਗੀ, ਤੁਹਾਨੂੰ ਦੱਸਿਆ ਸੀ ਹਨਾ। ਮੈਂ ਕਿਹਾ ਵੀ ਇਹ ਕਬੂਤਰੀ ਤੇ ਮੈਨੂੰ ਉਮੀਦ ਆ ਆਪਣੇ ਸ਼ਾਹ ਅੱਖਾਂ ਤੇ, ਠੀਕ ਆ ਕਿ ਨਹੀਂ। ਕਾਲੀ ਚੀਨੀ ਬੇਤਵਾਰੀ ਆ, ਮੈਂ ਕਿਹਾ ਇਹਦਾ ਕੋਈ ਨਹੀਂ ਪਤਾ ਕੀ ਕਰੂ, ਇਹਨੇ ਤਾਂ ਗੰਦ ਹੀ ਪਾਉਣਾ, ਬੈਠਣਾ ਹੀ ਆ, ਤਾਂ ਸਿੱਧੀ ਗੱਲ ਹੀ ਆ, ਪਤਾ ਹੀ ਸੀ ਆਪਾਂ ਨੂੰ। ਤੇ ਚਲੋ ਛੱਡੋ ਫਿਰ ਯਾਰ ਹਨਾ, ਇਹਨਾਂ ਦੀ ਵੀ ਉਹ ਬਾਹਲੀ ਚੰਗੀ ਸੀ ਡੱਬੀ ਕਬੂਤਰੀ, ਕਬੂਤਰੀ ਵੀ ਚੰਗਾ ਸੀਗਾ। ਭੈਣ ਜਿਹੜੇ ਉੱਡਣ ਵਾਲੇ ਹੁੰਦੇ ਉਹ ਭੱਜ ਜਾਂਦੇ ਆ, ਜਿਹੜੇ ਊਂ ਹੁੰਦੇ ਉਹ ਬਹਿ ਕੇ ਹਰ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਆਪਣੀਆਂ ਲਾਸਟ ਬਾਜ਼ੀਆਂ ਸੀ ਬਈ ਇਹ, ਠੀਕ ਹੈ। ਅੱਜ ਲਾਸਟ ਬਾਜੀ ਸੀਗੀ ਆਪਣੀ, ਗੱਲ ਖਤਮ ਹੈ, ਠੀਕ ਹੈ ਕਿ ਨਹੀਂ। ਇਸ ਤੋਂ ਬਾਅਦ ਬਸ ਫੈਂ ਆਪਣੀ ਕਹਾਣੀ। ਤੇ ਜਿਹੜੇ ਆਹ ਬਦਾਮ ਬਦੂਮ ਭਿਉਂਤੇ ਪਏ ਆ, ਆਪਣੀ ਹੈ ਨਹੀਂ ਪਹੁੰਚ ਕਿਸੇ ਵੀ ਕਬੂਤਰ ਨੂੰ ਪਾਉਣ ਦੀ, ਠੀਕ ਹੈ ਕਿ ਨਹੀਂ। ਜੇ ਚਿੱਤ ਚਰਿਆ ਤਾਂ ਪਾ ਦੂੰਗਾ, ਨਹੀਂ ਤਾਂ ਪਸ਼ੂਆਂ ਨੂੰ ਦਾਣੇ 'ਚ ਪਾ ਦੂੰਗਾ ਜਾ ਕੇ, ਠੀਕ ਹੈ। ਵੈਸੇ ਇੱਕ ਮੁੰਡੇ ਨੂੰ ਭਕਾਈ ਮਾਰਤੀ ਸੀ, ਮੈਂ ਕਿਹਾ ਅੱਜ ਯਾਰ ਵੀ ਗੇੜੇ ਪਵਾ ਦੂੰਗਾ ਬਈ ਤੈਨੂੰ, ਤੂੰ ਛੱਡ ਲਈ ਹਨਾ। ਹੁਣ ਗੇੜੇ ਕੀ ਪਵਾਵਾਂ ਕਬੂਤਰ ਨੂੰ, ਬਦਾਮ ਤਾਂ ਪਾਏ ਨਹੀਂ, ਕੱਲ ਨੂੰ ਗੇੜੇ ਆ ਕਬੂਤਰ ਤੇ, ਹੁਣ ਕਿਵੇਂ ਉੱਡ ਜੂਗਾ। ਮੈਂ ਉਹਨੂੰ ਵੀ ਜਵਾਬ ਦੇ ਦੂੰਗਾ, ਛੱਡੋ ਯਾਰ। ਚਲੋ ਠੀਕ ਆ, ਮੈਂ ਸੈੱਟ ਵੈਟ ਆਪ ਹੋਵਾਂ ਬਈ, ਬਹੁਤ ਗੱਲਾਂ ਬਾਤਾਂ ਬਹੁਤ ਭਕਾਈ ਮਾਰ ਲਿਆ, ਇਹਨਾਂ ਸੋਚੋ ਕੀ ਖਾਧਾ ਤੇਰਾ ਡੱਕਿਆ ਹਨਾ, ਭਕਾਈ ਮਾਰੀ ਜਾਂਦਾ ਹੈਗਾ। ਜਾਵਾਂ ਮੈਂ ਘਰੇ ਘੁਰੇ ਮਾੜਾ ਮੋਟਾ ਆਪ ਸੈੱਟ ਬੈਠ ਹੋਵਾਂ, ਕਬੂਤਰਾਂ ਨੂੰ ਦਾਣਾ ਪਾਣੀ ਪਾਵਾਂ ਸਾਰਿਆਂ ਨੂੰ, ਫਿਰ ਵੀਡੀਓ ਲਾਉਣਾ ਮੈਂ। ਲਓ ਜੀ, ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਵੀ ਪਾਤੇ ਤੇ ਵਾਟਰ ਵੀ ਪਾਤਾ ਬਈ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾਤੇ ਬਈ ਦਾਣੇ ਤੇ ਪਾਣੀ। ਔਖੇ ਸੌਖੇ ਨੇ, ਠੀਕ ਹੈ। ਚਲੋ ਕੋਈ ਨਾ, ਲਾ ਦਈਏ ਬਈ ਲੋਕ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਇੱਧਰ ਭਾਈ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ ਆਪਾਂ, ਠੀਕ ਹੈ। ਇੱਕ ਮਿੰਟ ਰੁਕੋ, ਆਇਓ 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 ਪੁੱਤ, ਤੇ ਵੀ ਵਾਟਰ ਵੀ ਪਾ ਦਿਆਂ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਇੱਧਰ ਬਈ ਆਪਣੇ ਜਿਹੜੇ ਉੱਡਣ ਵਾਲੇ ਕਬੂਤਰ ਸੀਗੇ ਉਹਨਾਂ ਨੂੰ ਵੀ ਦਾਣੇ ਪਾਤੇ ਆ। ਬਈ ਕਬੂਤਰ ਅੱਜ ਦੂਜੇ ਦਿਨ ਉਤਰਿਆ ਥੱਲੇ ਦਾਣੇ ਖਾਣ। ਕੱਲ੍ਹ ਦਾ ਸਾਰਾ ਦਿਨ ਟੱਪ ਗਿਆ, ਅੱਜ ਦਾ ਸਾਰਾ ਦਿਨ ਟੱਪ ਗਿਆ, ਠੀਕ ਹੈ। ਚਲੋ ਕਬੂਤਰਾਂ ਦਾ ਸਿਆਣੀਆਂ, ਕੋਈ ਇਸ਼ੂ ਵਾਲੀ ਗੱਲ ਨਹੀਂ, ਇਹ ਵੀ ਲੱਗ ਗਈਆਂ ਖਾਣ, ਮਤਲਬ ਲੇਟ ਪਾਏ ਆ ਪਰ ਪਾ ਤੇ ਦਾਣੇ, ਠੀਕ ਹੈਗੇ। ਜਿਹੜੇ ਬਦਾਮ ਪਏ ਉੱਤੇ ਪਸ਼ੂ ਉਹ ਪਾਣੀ ਪੂਣੀਆਂ ਕੱਢ ਕੇ ਪਤਾ ਨਹੀਂ ਕਿੱਧਰ ਸਿੱਟ ਸੁੱਟ ਤੇ ਮੰਤਲ ਦਾ, ਤੇ ਚਲੋ ਕੋਈ ਗੱਲ ਨਹੀਂ, ਛੱਡੋ ਯਾਰ ਉਹ ਤਾਂ ਹਨਾ। ਕਬੂਤਰ ਤੁਹਾਨੂੰ ਪਤਾ ਬੰਦ ਹੈ, ਠੀਕ ਹੈ, ਫਾਈਨਲੀ ਸੱਚੀ ਬੰਦ ਅੱਜ ਤੋਂ। ਇਹ ਤੋਂ ਬਾਅਦ ਨਵੇਂ ਖੁੱਡਿਆਂ ਦੀ ਤਿਆਰੀ ਕਰਦੇ ਆ, ਨਵੇਂ ਜੋੜੀਆਂ, ਨਵੇਂ ਬੱਚੇ। ਸੱਚ ਹਾਂ, ਕੁਛ ਭਰਾ ਕਮੈਂਟ ਕਰੀ ਜਾਂਦੇ ਸੀ, ਮੇਰੇ ਯਾਦ ਆ ਗਿਆ, ਅਖੇ ਬਾਈ ਯਾਰ ਵੀ ਤੂੰ ਕਬੂਤਰ ਫੜਾ ਤੇ ਉੱਡਣ ਵਾਲੇ ਹਨਾ, ਹੁਣ ਤੇਰੇ ਵੀਡੀਓ ਦੇਖਣ ਦੇ ਸਵਾਦ ਨਹੀਂ ਆਉਣਾ ਜਾਂ ਹਨਾ, ਬਸ ਵੀ ਹੁਣ ਤੇਰੇ ਵੀਡੀਓ ਸਾਨੂੰ ਚੰਗੀਆਂ ਲੱਗਣੋਂ ਹਟ ਗਈਆਂ ਵੀ ਤੂੰ ਕਬੂਤਰ ਫੜਾ ਤੇ ਐਡੇ ਚੰਗੇ ਚੰਗੇ ਜਾਂ ਉੱਡਣ ਵਾਲੇ ਕਬੂਤਰ ਦੇ ਤੇ, ਅਖੇ ਤੂੰ ਐਂ ਦੇਣੇ ਨਹੀਂ ਸੀਗੇ ਬਈ, ਵੀ ਬੁੰਡ ਚ ਲੈਣੀ ਸੀ ਆਪਾਂ ਰੱਖ ਕੇ। ਤੁਸੀਂ ਐਂ ਦੱਸੋ ਪਹਿਲਾਂ ਮੈਨੂੰ ਵੀ ਜਦੋਂ ਉਹਨਾਂ ਦੇ ਅੰਦਰ ਫਾਲਟ ਹੈ, ਹੁਣ ਉਹਨਾਂ ਦਾ ਬਲੱਡ ਤਾਂ ਚੰਗਾ ਹੈ, ਉਹ ਜਿਹੜੇ ਗਾਂਹ ਬੱਚੇ ਕੱਢਣਗੇ ਉਹ ਚੰਗੇ ਨਿਕਲਣਗੇ, ਪਰ ਉਹ ਆਪ ਸਿਰਫ ਬਰੀਡਿੰਗ ਵਾਸਤੇ ਰਹਿ ਗਏ, ਫਿਰ ਉਹ ਆਪਾਂ ਰੱਖ ਕੇ ਕਰਨੇ ਕੀ ਹੈ? ਉਹ ਕਿਸੇ ਭਰਾ ਦੇ ਕੰਮ ਅਰਥ ਆ ਜਾਣਗੇ ਹਨਾ, ਵੀ ਚੰਗਾ ਹੀ ਆਖੂਗਾ ਚਾਰ ਦਿਨਾਂ ਨੂੰ ਵੀ ਚੱਲ ਬਈ ਉਹਦੇ ਤੋਂ ਲਿਆਂਦੀ ਸੀ, ਜੇ ਕਿਸੇ ਕੋਲੇ ਉੱਡੇ ਦਾ ਜਾ ਕੇ ਹਨਾ। ਬਾਕੀ ਆਪਾਂ ਇਹਨਾਂ ਦੇ ਵਿੱਚ ਨਹੀਂ ਵੜੇਗੀ ਵੀ ਇਹਨਾਂ ਨੇ ਉੱਡਣੇ ਹੈ ਕਿ ਨਹੀਂ ਹੈ, ਠੀਕ ਹੈ ਕਿ ਨਹੀਂ। ਤੇ ਬਾਕੀ ਹਾਂ ਸੱਚ ਇੱਕ ਗੱਲ ਹੋਰ, ਅੱਜ ਬਾਈ ਛੱਡੀ ਆਪਾਂ, ਅੱਜ ਬਈ ਪੈਂਹਠ ਕਬੂਤਰ ਸੀ, ਬਾਜੀ ਨਿਬੜ ਗਈ ਭਾਈ ਸਾਹਿਬ ਸਹੀ। ਖਣੀ ਤਾਂ ਪੰਜ ਵਜਣ ਚ ਪੰਦਰਾਂ ਮਿੰਟ ਰਹਿੰਦੇ ਨਿਬੜੀ ਐ, ਖਣੀ ਪੰਜ ਵਜੇ ਤੇ ਖਣੀ ਪੰਜ ਵੱਜ ਕੇ ਪੰਦਰਾਂ ਮਿੰਟਾਂ ਤੇ, ਕੁੱਲ ਮਿਲਾ ਕੇ ਪੰਜ ਦੇ ਆਸੇ-ਪਾਸੇ ਬਾਜੀ ਨਿਬੜ ਗਈ, ਪੰਜ ਦੇ ਥੋੜਾ ਜਿਹਾ ਉੱਤੇ ਆ ਥੱਲੇ, ਠੀਕ ਹੈ। ਤੇ ਆਪਣੇ ਤੋਂ ਨਾ ਕੋਈ ਭਰਾ ਬੱਚਾ ਲੈ ਕੇ ਗਿਆ ਸੀਗਾ ਇੱਥੋਂ ਪਤਰਾਲੇ ਤੋਂ ਮੁੰਡਾ, ਜੇ ਤੁਹਾਡੇ ਯਾਦ ਹੋਵੇ ਤਾਂ ਸਿਆਲਾਂ 'ਚ ਆਇਆ ਸੀ, ਉਹਨੂੰ ਆਪਾਂ ਟੀਰਾ ਬੱਚਾ ਦਿੱਤਾ ਸੀ ਬੈਠਕ ਚੋਂ ਕੱਢ ਕੇ ਆਪਣੇ ਸ਼ਾਹ ਅੱਖਾਂ ਦਾ, ਠੀਕ ਹੈ। ਬਾਕੀ ਉਹਦੀ ਵੀਡੀਓ ਦਾ ਮੈਂ ਉਹ ਲਿੰਕ ਦੇ ਦੂੰਗਾ ਡਿਸਕ੍ਰਿਪਸ਼ਨ 'ਚ, ਦੇਖ ਲਓ ਜਾ ਕੇ ਵੀ ਕਿਹੜਾ ਬੱਚਾ ਸੀਗਾ। ਤੇ ਉਹ ਬੱਚਾ ਬਈ ਅੱਜ, ਉਦੋਂ ਬੱਚਾ ਸੀ, ਹੁਣ ਤਾਂ ਪਰਸਰ ਹੋ ਗਿਆ ਹੋਣਾ, ਪੱਠਾ ਜਿਹਾ ਵੱਡਾ ਕਬੂਤਰ ਬਣ ਗਿਆ ਹੋਣਾ ਉਹ। ਤੇ ਉਹ ਬਈ ਅੱਜ ਘਰੇ ਭਾਈ ਸਾਹਿਬ ਨੇ ਸੱਤ ਵਜੇ ਛੱਡਿਆ ਸੁੱਕਾ, ਕੋਈ ਪਾਣੀ ਨਹੀਂ, ਠੀਕ ਆ, ਨਾ ਕੋਈ ਬਦਾਮ, ਸਿਰਫ ਕਣਕ ਤੇ, ਉਹ ਵੀ ਆਂਡੇ ਲਾਈ ਬੈਠਾ ਸੀ ਉਹ ਕਬੂਤਰੀ ਨਾਲ, ਠੀਕ ਆ ਕਿ ਨਹੀਂ, ਜੋੜੀ ਲੱਗੀ ਪਈ ਸੀ। ਛੱਡਤਾ ਬਈ ਉਹ ਅੱਜ ਘਰੇ ਸੱਤ ਵਜੇ, ਅੱਜ ਦੀ ਗੱਲ ਹੀ ਆ ਉਹ ਵੀ। ਪੰਜ ਵਜੇ ਬੈਠਾ ਬਈ ਸੁੱਕਾ ਦਾਣਿਆਂ ਤੇ, ਠੀਕ ਹੈ, ਬੈਠ ਕੇ ਘੰਟੇ ਖਣੀ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਮਰ ਗਿਆ, ਇੰਨਾ ਜ਼ੋਰ ਲਾਇਆ।
ਉਹੀ ਕਬੂਤਰ ਆ ਬਈ, ਆਪਣੇ ਕਬੂਤਰਾਂ ਦਾ ਬੱਚਾ ਸੀਗਾ ਮੇਰੇ, ਸ਼ਾਇਦ ਮੇਰੇ ਯਾਦ ਹੈ ਸ਼ਾਹ ਅੱਖਾਂ ਦਾ ਸੀਗਾ ਉਹ, ਹਨਾ। ਤੇ ਆਪਣੇ ਸਾਂਭੇ ਕਬੂਤਰ ਤਿੰਨ ਤਿੰਨ ਵਜੇ ਬਹਿ ਗਏ। ਤੁਸੀਂ ਆਪੇ ਹੀ ਅੰਦਾਜ਼ਾ ਲਾਓ ਨਾ ਵੀ ਕੀ ਹੋ ਰਿਹਾ ਆਪਣੇ ਨਾਲ। ਆਪਣੇ ਸਾਂਭੇ ਤਿੰਨ ਤਿੰਨ ਵਜੇ ਬਹਿ ਗਏ, ਉਹ ਜਿਹੜਾ ਆਪਣੇ ਆਸੇ-ਪਾਸੇ ਯਾਰਾਂ ਮਿੱਤਰਾਂ ਨੂੰ ਦਿੱਤੇ ਆ, ਹਨਾ, ਉਹ ਘਰੇ ਬਈ ਓੜ ਓੜ ਮਰ ਗਿਆ। ਅੱਜ ਪੰਜ ਵਜੇ ਬਾਜੀ ਨਿਬੇੜ ਕੇ ਸੁੱਕਾ ਕਬੂਤਰ ਘਰੇ ਬੈਠਣਾ ਬਹੁਤ ਚੌੜ ਦੀ ਗੱਲ ਨਹੀਂ ਕੋਈ। ਤੇ ਮੈਂ ਵਿੱਚ ਹੋ ਸਕਿਆ ਨਾ ਹੁਣ ਕਹਿੰਦਾ ਸੀ ਬਈ ਮੈਂ ਵੀਡੀਓ ਤੇ ਫੋਟੋ ਵੀ ਬਣਾਈ ਹੈਗੀ, ਮੰਨ ਕੇ ਚੱਲੋ, ਤੇ ਮੈਂ ਐਡ ਕਰੂੰਗਾ। ਜੇ ਮੇਰੀ ਗੱਲ ਤੇ ਯਕੀਨ ਨਹੀਂ ਆਉਂਦਾ ਭਾਈ ਸਾਹਿਬ, ਤੁਸੀਂ ਉਹਨੂੰ ਫੋਨ ਲਾ ਕੇ ਜਾਂ ਮੈਨੂੰ ਸਪੈਸ਼ਲ ਜਦੋਂ ਮੇਰੇ ਕੋਲ ਆਇਆ, ਹੁਣ ਮੈਨੂੰ ਕਹਿੰਦਾ ਮੈਨੂੰ ਨਹੀਂ ਪਤਾ ਬਈ ਉਹ ਜੋੜੀ ਨਾਲ ਦੇ ਮੈਨੂੰ ਦੇ ਹੀ ਦੇਈ ਉਹਨਾਂ ਚੋਂ, ਜਾਂ ਤਾਂ ਉਹਨਾਂ ਦੇ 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 ਬਸ, ਮੈਨੂੰ ਪਤਾ ਸ਼ਾਹ ਅੱਖਾਂ ਦੇ ਕਹਿੰਦਾ ਮੈਂ ਲੈ ਕੇ ਜਾਣਾ ਤੇਰੇ ਤੋਂ, ਮੈਨੂੰ ਨਹੀਂ ਪਤਾ, ਕਹਿੰਦਾ ਮੈਨੂੰ ਇੱਕ ਦੋ ਬੱਚੇ ਜ਼ਰੂਰ ਦੇਈ ਉਹਨਾਂ ਦੇ, ਹਨਾ। ਵੀ ਉਹ ਚੰਗੇ ਵਾਲਾ ਕਿ ਮਨ ਨੂੰ ਲੱਗ ਜਾਂਦੀ ਚੀਜ਼ ਯਾਰ ਕੋਈ ਚੰਗੀ ਮਾੜੀ। ਬਾਕੀ ਕੋਈ ਐ ਨਹੀਂ ਕਹਿੰਦਾ ਮੈਂ ਵੀ ਮੇਰੇ ਕੋਲ ਚੰਗੇ ਆ, ਮੈਂ ਨਹੀਂ ਗੱਲ ਕਰਦਾ ਇਹ ਜਿਹੜੇ ਮੇਰੇ ਤੋਂ ਵੀਰ ਭਰਾ ਲਿਜਾਂਦੇ ਆ ਉਹ ਦੱਸਦੇ ਆ ਬਈ ਉੱਡੇ ਆ ਤੇਰੇ ਵਾਲੇ। ਉਦੋਂ ਚਲੋ ਸੋਚ ਕੇ ਵਧੀਆ ਵੀ ਫੀਲ ਹੁੰਦਾ ਹਨਾ ਯਾਰ, ਚਲੋ ਆਪਣੇ ਕੋਲੇ ਨਹੀਂ ਉੱਡੇ ਯਾਰ ਹਨਾ, ਵੀ ਫਾਲਟ ਸੀ, ਚਲ ਕੋਈ ਗੱਲ ਨਹੀਂ, ਆਪਣੀ ਕਿਸਮਤ ਹੀ ਮਾੜੀ ਹੈ ਭੈਣ ਚੋ, ਮੈਂ ਤਾਂ ਇਹੀ ਕਹਿਣਾ ਹੈਗਾ ਹਨਾ। ਚਲ ਕਿਸੇ ਦਾ ਤਾਂ ਭਲਾ ਹੋਇਆ, ਕਿਸੇ ਕੋਲ ਤਾਂ ਉੱਡੇ, ਕਿਸੇ ਕੋਲ ਤਾਂ ਵਰਕ ਕੀਤਾ ਜਾ ਕੇ, ਕਿਸੇ ਨੇ ਤਾਂ ਕੋਈ ਆਪਾਂ ਨੂੰ ਉਹ ਮੰਨ ਕੇ ਚੱਲ ਵੀ ਉਹ ਪ੍ਰਸ਼ੰਸਾ ਕੀਤੀ ਹਨਾ ਵੀ ਬਾਈ ਉੱਡਦੇ ਆ ਤੇਰੇ ਵਾਲੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਹਨਾ। ਤੇ ਸੱਚ ਹਜੇ ਮੈਂ ਘਰੇ ਜਾਣਾ, ਮੈਂ ਸੌਣਾ ਵੀ ਘਰੇ ਹੀ ਆ ਬਈ ਅੱਜ ਸੱਚ ਮੈਨੂੰ ਲੱਗਦਾ।